Sri Guru Nanak Dev Ji ਦਾ ਜਦੋਂ ਆਗਮਨ ਹੋਇਆ ਤਾਂ ਸਭ ਪਾਸੇ ਜ਼ੁਲਮ ਤੇ ਅੱਤਿਆਚਾਰ ਹੋ ਰਿਹਾ ਸੀ। ਪੰਦਰਵੀਂ ਸਦੀ ਦੇ ਰਾਜੇ ਪਰਜਾ 'ਤੇ ਘੋਰ ਅੱਤਿਆਚਾਰ ਕਰ ਰਹੇ ਸਨ। ਹਿੰਦੂ ਸਮਾਜ ਬੁਰੀ ਤਰ੍ਹਾਂ ਜਾਤਾਂ, ਵਰਨਾਂ ਅਤੇ ਛੂਤ-ਛਾਤ ਦੇ ਨਾਂ 'ਤੇ ਵੰਡਿਆ ਜਾ ਚੁੱਕਾ ਸੀ। ਵੇਦਾਂ ਦੇ ਗਿਆਨੀ ਅਖਵਾਉਣ ਵਾਲੇ ਪੰਡਤਾਂ ਨੇ ਪੁਜਾਰੀ ਪ੍ਰਧਾਨ, ਫੋਕੇ ਅਤੇ ਕਰਮਕਾਂਡੀ ਧਰਮ ਨੂੰ ਜਨਮ ਦਿੱਤਾ। ਕਿਤਾਬੀ ਗਿਆਨ ਨੂੰ ਸੀਮਿਤ ਦਾਇਰੇ ਵਿੱਚ ਬੰਨ੍ਹ ਕੇ ਅਗਿਆਨਤਾ ਦੇ ਹਨੇਰੇ ਵਿੱਚ ਡਰਾਉਣੇ ਅਤੇ ਵਿਹਲੇ ਰੱਬ ਦਾ ਚਿੱਤਰ ਪੇਸ਼ ਕੀਤਾ ਗਿਆ। ਪਰਮਾਤਮਾ ਨੂੰ ਇੱਕ ਰਹੱਸਮਈ ਅਤੇ ਸਜ਼ਾਵਾਂ ਦੇਣ ਵਾਲਾ ਭਿਆਨਕ ਰੂਪ ਦਿੱਤਾ ਗਿਆ। ਪਾਪ-ਪੁੰਨ, ਦਾਨ-ਪੁੰਨ, ਵਹਿਮਾਂ, ਨਰਕ-ਸੁਰਗ ਦੀ ਅੱਗ ਅਤੇ ਅਗਲੇ-ਪਿਛਲੇ ਜਨਮਾਂ ਵਿੱਚ ਉਲਝਾ ਕੇ ਸਮਾਜ ਨੂੰ ਧਾਰਮਿਕ ਗੁਲਾਮੀ ਦੀਆਂ ਜ਼ੰਜੀਰਾਂ ਵਿੱਚ ਜਕੜ ਦਿੱਤਾ ਗਿਆ। ਸਮਾਜ ਵਿੱਚ ਔਰਤ ਦੀ ਹਾਲਤ ਬਹੁਤ ਜ਼ਿਆਦਾ ਤਰਸਯੋਗ ਸੀ। ਮੂਰਤੀ ਪੂਜਾ, ਹਵਾ ਪੂਜਾ, ਅਗਨੀ ਪੂਜਾ ਜ਼ੋਰਾਂ 'ਤੇ ਚੱਲ ਰਹੀ ਸੀ। ਜੀਂਦੇ ਜਾਗਦੇ ਇਨਸਾਨਾਂ ਨੂੰ ਜਾਤਾਂ ਅਤੇ ਲਿੰਗ ਦੇ ਆਧਾਰ 'ਤੇ ਤਿਰਸਕਾਰਿਆ ਜਾਂਦਾ ਸੀ। ਇਸਤਰੀ ਦਾ ਦਰਜਾ ਉਸ ਸਮੇਂ ਸਮਾਜ ਵਿੱਚ ਸਭ ਤੋਂ ਨੀਵਾਂ ਅਤੇ ਨਫ਼ਰਤ ਦਾ ਪਾਤਰ ਬਣ ਚੁੱਕਾ ਸੀ। ਉਸ ਨੂੰ ਨਰਕ ਦਾ ਦੁਆਰ ਜਾਂ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ। ਧਾਰਮਿਕ ਸ਼ਾਸਤਰਾਂ ਵਿੱਚ ਵੀ ਔਰਤ ਕੇਵਲ ਕਾਮ-ਪੂਰਤੀ ਦਾ ਸਾਧਨ ਬਣਾ ਕੇ ਪੇਸ਼ ਕੀਤੀ ਗਈ। ਧਰਮੀ ਪੁਰਖਾਂ ਲਈ ਪਰਮਾਤਮਾ ਦੀ ਪ੍ਰਾਪਤੀ ਦੀ ਪਹਿਲੀ ਸ਼ਰਤ ਇਸਤਰੀ ਦਾ ਤਿਆਗ ਮੰਨੀ ਜਾਂਦੀ ਸੀ। ਇਸ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਨਿਘਾਰ ਭਰੇ ਮਾਹੌਲ ਵਿੱਚ ਇੱਕ ਨਿਡਰ ਅਤੇ ਕ੍ਰਾਂਤੀਕਾਰੀ ਸ਼ਖ਼ਸੀਅਤ Sri Guru Nanak Dev Ji ਨੇ ਜਨਮ ਲਿਆ। ਉਸ ਸਮੇਂ Sri Guru Nanak Dev Ji ਇੱਕ ਮਸੀਹਾ ਬਣ ਕੇ ਇਸ ਧਰਤੀ 'ਤੇ ਆਏ। ਆਪ ਜੀ ਦੇ ਆਉਣ ਨਾਲ ਸਭ ਪਾਸੇ ਚਾਨਣ ਹੀ ਚਾਨਣ ਹੋ ਗਿਆ। ਭਾਈ ਗੁਰਦਾਸ ਜੀ ਆਪ ਜੀ ਦੇ ਜਨਮ ਬਾਰੇ ਲਿਖਦੇ ਹਨ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਸਭ ਅੰਧੇਰ ਪਲੋਆ।
Sri Guru Nanak Dev Ji ਸਿੱਖ ਧਰਮ ਦੇ ਮੋਢੀ ਸਨ। ਉਹਨਾਂ ਦਾ ਜਨਮ ਕੱਤਕ ਦੀ ਪੂਰਨਮਾਸੀ ਨੂੰ ਚੌਦਾਂ ਸੌ ਉਣੱਤਰ ਈਸਵੀ ਨੂੰ ਰਾਏ ਭੋਏ ਦੀ ਤਲਵੰਡੀ, ਜ਼ਿਲ੍ਹਾ ਸ਼ੇਖੂਪੁਰਾ, ਪਾਕਿਸਤਾਨ ਵਿਖੇ ਹੋਇਆ। ਇਹ ਸਥਾਨ ਅੱਜ ਕੱਲ੍ਹ ਨਨਕਾਣਾ ਸਾਹਿਬ ਦੇ ਨਾਂ ਨਾਲ ਪ੍ਰਸਿੱਧ ਹੈ। ਆਪ ਜੀ ਦੇ ਪਿਤਾ ਦਾ ਨਾਂ ਮਹਿਤਾ ਕਾਲੂ ਅਤੇ ਮਾਤਾ ਦਾ ਨਾਂ ਤ੍ਰਿਪਤਾ ਸੀ। ਆਪ ਜੀ ਦੇ ਪਿਤਾ ਤਲਵੰਡੀ ਦੇ ਸਰਦਾਰ ਰਾਏ ਬੁਲਾਰ ਭੱਟੀ ਕੋਲ ਮੁਲਾਜ਼ਮ ਜਾਂ ਪਟਵਾਰੀ ਸਨ। ਆਪ ਜੀ ਦੀ ਨਾਨੀ ਦਾ ਨਾਂ ਪਿਰਾਈ ਅਤੇ ਨਾਨੇ ਦਾ ਨਾਂ ਰਾਮਾ ਸੀ। ਆਪ ਜੀ ਦੇ ਮਾਮਾ ਜੀ ਦਾ ਨਾਂ ਕ੍ਰਿਸ਼ਨਾ ਅਤੇ ਭੈਣ ਦਾ ਨਾਂ ਬੇਬੇ ਨਾਨਕੀ ਸੀ। ਆਪ ਜੀ ਦੀ ਦਾਈ ਦਾ ਨਾਂ ਦੌਲਤਾਂ ਅਤੇ ਕੁਲ ਦਾ ਨਾਂ ਬੇਦੀ ਕੁਲ ਸੀ। ਆਪ ਜੀ ਦਾ ਨਾਨਕਾ ਪਿੰਡ ਚਾਹਲ ਸੀ। ਆਪ ਜੀ ਦੀ ਕੁੜਮਾਈ ਸਮੇਂ ਦਾਸੀ ਦਾ ਨਾਂ ਦਾਸੀ ਤੁਲਸਾਂ ਸੀ। ਜਨਮ ਪੱਤਰੀ ਬਣਾਉਣਾ। Sri Guru Nanak Dev Ji ਦੀ ਜਨਮ ਪੱਤਰੀ ਨੂੰ ਲਿਖਣ ਲਈ ਪੰਡਤ ਹਰਦਿਆਲ ਨੂੰ ਬੁਲਾਇਆ ਗਿਆ। ਪੰਡਤ ਜੀ ਦੇ ਪੁੱਛਣ 'ਤੇ ਦਾਈ ਦੌਲਤਾਂ ਨੇ ਦੱਸਿਆ ਕਿ ਬਾਲਕ ਨੇ ਇੱਕ ਘੜੀ ਉੱਤੇ ਅੱਧੀ ਰਾਤ ਬੀਤੀ 'ਤੇ ਜਨਮ ਲਿਆ ਹੈ। ਤਾਂ ਪੰਡਤ ਜੀ ਮਹਿਤਾ ਕਾਲੂ ਜੀ ਨੂੰ ਕਹਿਣ ਲੱਗੇ, ਤੁਹਾਡੇ ਬਾਲਕ ਨੇ ਬਹੁਤ ਸੋਹਣੇ ਸਮੇਂ ਜਨਮ ਲਿਆ ਹੈ। ਇਸ ਦੇ ਸਿਰ ਉੱਪਰ ਛਤਰ ਝੂਲਣਗੇ ਅਤੇ ਸੰਸਾਰ ਵਿੱਚ ਇਸ ਦਾ ਬਹੁਤ ਵੱਡਾ ਜਸ ਹੋਵੇਗਾ। ਜਦੋਂ Sri Guru Nanak Dev Ji ਪੰਜ ਸਾਲ ਦੇ ਹੋਏ ਤਾਂ ਗੱਲਾਂ ਕਰਨ ਲੱਗੇ ਅਤੇ ਬਾਲਕਾਂ ਨਾਲ ਖੇਡਣ ਲੱਗੇ। ਜੋ ਕੁਝ ਵੀ ਘਰੋਂ ਬਾਹਰ ਲੈ ਕੇ ਜਾਣ, ਬਾਹਰ ਗਰੀਬਾਂ ਅਤੇ ਫ਼ਕੀਰਾਂ ਨੂੰ ਦੇ ਆਉਣ। ਸੱਤ ਸਾਲ ਦੀ ਉਮਰ ਵਿੱਚ ਆਪ ਜੀ ਨੂੰ ਪਾਂਧੇ ਗੋਪਾਲ ਕੋਲ ਪੜ੍ਹਨ ਲਈ ਭੇਜਿਆ ਗਿਆ। ਆਪ ਨੇ ਆਪਣੇ ਉੱਚੇ ਵਿਚਾਰਾਂ ਨਾਲ ਪਾਂਧੇ ਨੂੰ ਬਹੁਤ ਪ੍ਰਭਾਵਿਤ ਕੀਤਾ। Sri Guru Nanak Dev Ji ਨੇ ਪਾਂਧੇ ਨੂੰ ਕਿਹਾ, ਪਾਂਧਾ, ਤੂੰ ਆਪ ਕੁਝ ਪੜ੍ਹਿਆ ਹੈਂ ਜੋ ਮੈਨੂੰ ਪੜ੍ਹਾਵੇਂਗਾ? ਤਾਂ ਪਾਂਧੇ ਨੇ ਕਿਹਾ, ਮੈਂ ਸਭ ਕੁਝ ਪੜ੍ਹਿਆ ਹਾਂ। ਜਮ੍ਹਾਂ, ਖ਼ਰਚ, ਸਵਾਏ, ਡਿਉਢੇ, ਲੈਣਾ-ਦੇਣਾ, ਗਿਣਤੀ-ਮਿਣਤੀ, ਹਿਸਾਬ ਅਤੇ ਗਾਇਤਰੀ ਤਰਪਣ, ਸੰਧਿਆ, ਵੇਦ ਪਾਠ ਸਭ ਕੁਝ ਪੜ੍ਹਿਆ ਹਾਂ। Sri Guru Nanak Dev Ji ਨੇ ਕਿਹਾ, ਇਹਨਾਂ ਨੂੰ ਪੜ੍ਹਨ ਨਾਲ ਤਾਂ ਗਲ ਵਿੱਚ ਫਾਹੀ ਪੈਂਦੀ ਹੈ। ਇਹ ਜੋ ਪੜ੍ਹਨਾ ਹੈ, ਸਭ ਬਾਦ ਹੈ। ਸਾਨੂੰ ਅਜਿਹਾ ਪੜ੍ਹਨਾ ਚਾਹੀਦਾ ਹੈ ਅਤੇ ਲਿਖਣਾ ਚਾਹੀਦਾ ਹੈ ਜਿਸ ਨੂੰ ਲਿਖਣ ਨਾਲ ਸਭ ਵਿਕਾਰ ਮਿਟ ਜਾਣ ਅਤੇ ਤਨ-ਮਨ ਸੁਖੀ ਹੋ ਜਾਵੇ। ਇਹ ਸੁਣ ਕੇ ਪਾਂਧਾ ਬਹੁਤ ਹੈਰਾਨ ਹੋਇਆ। ਉਸ ਨੇ ਗੁਰੂ ਜੀ ਨੂੰ ਹੀ ਆਪਣਾ ਗੁਰੂ ਮੰਨ ਲਿਆ। ਗੁਰੂ ਜੀ ਨੇ ਚੌਦਾਂ ਸੌ ਪਚੱਤਰ ਈਸਵੀ ਵਿੱਚ ਗੋਪਾਲ ਪੰਡਤ ਪਾਸੋਂ ਹਿੰਦੀ ਸਿੱਖੀ। ਚੌਦਾਂ ਸੌ ਅਠੱਤਰ ਈਸਵੀ ਵਿੱਚ ਬ੍ਰਿਜ ਲਾਲ ਪੰਡਤ ਪਾਸੋਂ ਸੰਸਕ੍ਰਿਤ ਸਿੱਖੀ। ਚੌਦਾਂ ਸੌ ਬਿਆਸੀ ਈਸਵੀ ਵਿੱਚ ਮੌਲਵੀ ਕੁਤਬਦੀਨ ਪਾਸੋਂ ਫ਼ਾਰਸੀ ਸਿੱਖੀ। ਆਪ ਜੀ ਨੇ ਸਿੰਧੋ, ਗਾਇਆ, ਅਪਭ੍ਰੰਸ਼, ਪ੍ਰਾਕ੍ਰਿਤ ਅਤੇ ਅਰਬੀ ਭਾਸ਼ਾ ਸਿੱਖੀ। ਇਸ ਤੋਂ ਇਲਾਵਾ ਗੁਜਰਾਤੀ, ਮਰਾਠੀ ਅਤੇ ਪਾਲੀ ਭਾਸ਼ਾ ਦੇ ਵੀ ਚੰਗੇ ਗਿਆਤਾ ਸਨ। ਨਿੱਕੀ ਉਮਰੇ ਹੀ ਗੁਰੂ ਸਾਹਿਬ ਨੇ ਟੁੱਟਵੇਂ ਅੱਖਰਾਂ ਦੀ ਥਾਂ ਜੋੜਵੇਂ ਸੰਦਾਂ ਬੱਧੀ ਵਾਕ ਲਿਖਣੇ ਆਰੰਭ ਕਰ ਦਿੱਤੇ। ਜਦੋਂ Sri Guru Nanak Dev Ji ਨੌਂ ਸਾਲਾਂ ਦੇ ਹੋਏ ਤਾਂ ਜਨੇਊ ਦੀ ਰਸਮ ਲਈ ਪਿਤਾ ਮਹਿਤਾ ਕਾਲੂ ਜੀ ਨੇ ਪੰਡਤ ਹਰਦਿਆਲ ਨੂੰ ਬੁਲਾਇਆ, ਪਰੰਤੂ Sri Guru Nanak Dev Ji ਨੇ ਜਨੇਊ ਪਹਿਨਣ ਤੋਂ ਇਨਕਾਰ ਕਰ ਦਿੱਤਾ ਅਤੇ ਪੰਡਤ ਨੂੰ ਕਿਹਾ ਕਿ ਮੈਨੂੰ ਅਜਿਹਾ ਜਨੇਊ ਚਾਹੀਦਾ ਹੈ ਜੋ ਨਾ ਤਾਂ ਟੁੱਟੇ, ਨਾ ਕਦੇ ਮੈਲਾ ਹੋਵੇ ਅਤੇ ਨਾ ਹੀ ਉਸ ਨੂੰ ਅੱਗ ਜਲਾ ਸਕੇ। ਜੇਕਰ ਤੁਹਾਡੇ ਕੋਲ ਕੋਈ ਅਜਿਹਾ ਜਨੇਊ ਹੈ ਤਾਂ ਮੈਂ ਪਹਿਨ ਲਵਾਂਗਾ। ਮੱਝਾਂ ਚਰਾਉਣ ਜਾਣਾ। ਆਪ ਜੀ ਦੇ ਪਿਤਾ ਨੇ ਆਪ ਜੀ ਦਾ ਮਨ ਦੁਨਿਆਵੀ ਕੰਮਾਂ ਵਿੱਚ ਲਗਾਉਣ ਲਈ ਮੱਝਾਂ ਚਾਰਨ ਲਈ ਭੇਜਿਆ। ਗਊਆਂ ਅਤੇ ਮੱਝਾਂ ਚਾਰਦੇ-ਚਾਰਦੇ ਗੁਰੂ ਜੀ ਨੂੰ ਇੱਕ ਸੁੰਦਰ ਅਸਥਾਨ ਦਿਖਾਈ ਦਿੱਤਾ।
ਗੁਰੂ ਜੀ ਉੱਥੇ ਹੀ ਬੈਠ ਕੇ ਪਰਮੇਸ਼ਰ ਦੀ ਭਗਤੀ ਵਿੱਚ ਲੀਨ ਹੋ ਗਏ। ਉਹਨਾਂ ਦੀਆਂ ਮੱਝਾਂ, ਗਊਆਂ ਇੱਕ ਸੁੰਦਰ ਪੈਲੀ ਨੂੰ ਦੇਖ ਕੇ ਉਸ ਪੈਲੀ ਵਿੱਚ ਚਲੀਆਂ ਗਈਆਂ ਅਤੇ ਸਾਰਾ ਖੇਤ ਉਜਾੜ ਦਿੱਤਾ। ਜਦੋਂ ਖੇਤ ਦੇ ਮਾਲਕ ਨੇ ਆਪਣਾ ਖੇਤ ਉੱਜੜਿਆ ਦੇਖਿਆ ਤਾਂ ਉਹ ਗੁਰੂ ਜੀ ਨਾਲ ਲੜਨ ਝਗੜਨ ਲੱਗਾ। ਦੋਵੇਂ ਲੜਦੇ ਝਗੜਦੇ ਰਾਏ ਬੁਲਾਰ ਦੇ ਕੋਲ ਆ ਗਏ, ਜੋ ਉਸ ਸਮੇਂ ਤਲਵੰਡੀ ਦਾ ਹਾਕਮ ਸੀ। ਉਸ ਨੇ ਗੁਰੂ ਜੀ ਦੇ ਪਿਤਾ ਮਹਿਤਾ ਕਾਲੂ ਨੂੰ ਵੀ ਬੁਲਾ ਲਿਆ ਅਤੇ ਕਿਹਾ ਕਿ ਉਸ ਦੇ ਪੁੱਤਰ ਨੇ ਗਰੀਬ ਦਾ ਖੇਤ ਉਜਾੜ ਦਿੱਤਾ ਹੈ, ਉਹ ਉਸ ਦਾ ਉਜਾੜਾ ਭਰ ਦੇਣ। ਪਰੰਤੂ ਗੁਰੂ ਜੀ ਕਹਿਣ ਲੱਗੇ, ਤੁਸੀਂ ਲੜਦੇ ਕਿਉਂ ਹੋ? ਉੱਥੇ ਤਾਂ ਇੱਕ ਬੂਟਾ ਵੀ ਨਹੀਂ ਉੱਜੜਿਆ। ਪਰੰਤੂ ਜ਼ਿਮੀਂਦਾਰ ਨੇ ਕਿਹਾ ਕਿ ਮੇਰਾ ਤਾਂ ਸਾਰਾ ਖੇਤ ਉੱਜੜ ਗਿਆ ਹੈ, ਮੇਰਾ ਨਿਆਂ ਕਰੋ। ਗੁਰੂ ਜੀ ਨੇ ਕਿਹਾ, ਰਾਏ ਜੀ, ਤੁਸੀਂ ਆਪਣੇ ਆਦਮੀਆਂ ਨੂੰ ਦੇਖਣ ਲਈ ਖੇਤ ਭੇਜ ਦਿਓ। ਜਦੋਂ ਉਹਨਾਂ ਆਦਮੀਆਂ ਨੇ ਖੇਤ ਜਾ ਕੇ ਦੇਖਿਆ ਤਾਂ ਸਾਰੀ ਖੇਤੀ ਹਰੀ ਭਰੀ ਖੜ੍ਹੀ ਸੀ, ਇੱਕ ਵੀ ਪੱਠਾ ਖਾਧਾ ਨਹੀਂ ਸੀ ਗਿਆ। ਉਹਨਾਂ ਨੇ ਸਾਰੀ ਗੱਲ ਆ ਕੇ ਸਭ ਨੂੰ ਸੁਣਾਈ ਤਾਂ ਸਾਰੇ ਹੈਰਾਨ ਹੋ ਗਏ। ਇੱਕ ਦਿਨ ਗੁਰੂ ਜੀ ਜਦੋਂ ਮੱਝਾਂ ਚਰਾਉਣ ਗਏ, ਉਹਨਾਂ ਨੂੰ ਦੁਪਹਿਰ ਹੋ ਗਈ। ਉਹਨਾਂ ਨੇ ਇੱਕ ਦਰੱਖਤ ਹੇਠ ਚੁੰਨੀ ਵਿਛਾ ਲਈ ਅਤੇ ਸੌਂ ਗਏ। ਸਾਰੀਆਂ ਮੱਝਾਂ ਵੀ ਉਸੇ ਦਰੱਖਤ ਦੇ ਹੇਠਾਂ ਬੈਠ ਗਈਆਂ। ਪਰਛਾਵਾਂ ਢਲ ਗਿਆ ਸੀ। Sri Guru Nanak Dev Ji ਦੇ ਮੂੰਹ ਉੱਪਰ ਧੁੱਪ ਆ ਗਈ ਅਤੇ ਗਰਮੀ ਕਰਕੇ ਮੁੜ੍ਹਕਾ ਆ ਗਿਆ ਤਾਂ ਸ਼ੇਸ਼ਨਾਗ ਆਪਣਾ ਸੁਆਮੀ ਜਾਣ ਕੇ ਆਇਆ। ਉਸ ਨੇ ਗੁਰੂ ਜੀ ਦੇ ਮੂੰਹ ਉੱਪਰ ਫਣ ਪਸਾਰ ਕੇ ਛਾਂ ਕਰ ਦਿੱਤੀ। ਇਹ ਸਭ ਕੁਝ ਰਾਏ ਬੁਲਾਰ ਜੀ ਨੇ ਆਪਣੇ ਅੱਖੀਂ ਦੇਖਿਆ। ਇੱਕ ਦਿਨ ਆਪ ਜੀ ਦੇ ਪਿਤਾ ਨੇ ਆਪ ਜੀ ਨੂੰ ਵੀਹ ਰੁਪਏ ਦੇ ਕੇ ਕੋਈ ਚੰਗਾ ਜਿਹਾ ਵਪਾਰ ਕਰਨ ਲਈ ਭੇਜਿਆ। ਜਦੋਂ ਆਪ ਸ਼ਹਿਰ ਜਾ ਰਹੇ ਸਨ ਤਾਂ ਰਸਤੇ ਵਿੱਚ ਕੁਝ ਭੁੱਖੇ ਸਾਧੂ ਆਪ ਜੀ ਨੂੰ ਮਿਲ ਗਏ। ਆਪ ਜੀ ਨੇ ਉਹਨਾਂ ਰੁਪਈਆਂ ਦਾ ਰਾਸ਼ਨ ਲਿਆ ਕੇ ਭੁੱਖੇ ਸਾਧੂਆਂ ਨੂੰ ਭੋਜਨ ਛਕਾ ਦਿੱਤਾ। ਜਦੋਂ ਖਾਲੀ ਹੱਥ ਵਾਪਸ ਆਏ ਤਾਂ ਪਿਤਾ ਜੀ ਆਪ ਨਾਲ ਬਹੁਤ ਨਾਰਾਜ਼ ਹੋਏ। ਆਪ ਨੇ ਸਿਰਫ਼ ਇੰਨਾ ਹੀ ਕਿਹਾ ਕਿ ਉਹ ਇੱਕ ਸੱਚਾ ਸੌਦਾ ਕਰਕੇ ਆਏ ਹਨ।
ਆਪ ਜੀ ਦੀ ਭੈਣ ਬੇਬੇ ਨਾਨਕੀ ਸੁਲਤਾਨਪੁਰ ਲੋਧੀ ਰਹਿੰਦੇ ਸਨ। ਆਪ ਆਪਣੀ ਭੈਣ ਕੋਲ ਸੁਲਤਾਨਪੁਰ ਲੋਧੀ ਆ ਗਏ। ਆਪ ਜੀ ਦੇ ਭਣੋਈਏ ਜੈ ਰਾਮ ਨੇ ਆਪ ਨੂੰ ਨਵਾਬ ਦੌਲਤ ਖਾਂ ਲੋਧੀ ਦੇ ਮੋਦੀਖਾਨੇ ਵਿੱਚ ਨੌਕਰੀ 'ਤੇ ਲਵਾ ਦਿੱਤਾ। ਇੱਥੇ ਹੀ ਆਪ ਨੇ ਤੇਰਾਂ ਤੇਰਾ ਤੋਲਿਆ। ਹਾੜ੍ਹ ਸੁਦੀ ਸੱਤਵੀਂ ਨੂੰ ਸਾਹਾ ਲਿਖਿਆ ਗਿਆ। ਬੀਬੀ ਨਾਨਕੀ ਨੇ ਆਪਣੇ ਘਰ ਵਧਾਈ ਮਨਾਈ ਅਤੇ ਤਲਵੰਡੀ ਵਿਖੇ ਪਿਤਾ ਕਾਲੂ ਜੀ ਅਤੇ ਅੰਮਾ ਬੀਬੀ ਨੂੰ ਨਿੱਧੇ ਬ੍ਰਾਹਮਣ ਹੱਥ ਕੁੰਗੂ ਨਾਲ ਛਿੜਕ ਕੇ ਖ਼ਤ ਲਿਖ ਕੇ ਭੇਜਿਆ ਅਤੇ ਪਤਾਸੇ ਤੇ ਪੰਜ ਰੁਪਏ ਰੋਕ ਦੇ ਭੇਜੇ। ਹਾੜ੍ਹ ਦੀ ਸੰਗਰਾਂਦ ਨੂੰ ਤਲਵੰਡੀ ਤੋਂ ਬਰਾਤ ਚੱਲ ਪਈ। ਜਦੋਂ ਬਟਾਲਾ ਨਿਵਾਸੀ ਮੂਲੇ ਦੇ ਘਰ ਜੰਝ ਦਾ ਢੁਕਾਅ ਹੋਇਆ ਤਾਂ ਉਸ ਸਮੇਂ Sri Guru Nanak Dev Ji ਦੀ ਆਰਤੀ ਕੀਤੀ ਗਈ। ਗੁਰੂ ਨਾਨਕ ਦੇਵ ਜੀ ਦਾ ਨਾਂ ਲੈ ਕੇ ਗੀਤ ਗਾਏ ਗਏ। ਬ੍ਰਹਮਾ ਨੇ ਉਸਤਤੀ ਕੀਤੀ। ਸ਼ਿਵ ਜੀ ਮੁਕਟ ਲੈ ਕੇ ਆਏ। ਗਣ ਗੰਧਰਵ ਸਭ ਨੇ ਮਿਲ ਕੇ ਮੰਗਲਾਚਰ ਗਾਇਆ। ਸਾਰੇ ਦੇਵੀ ਦੇਵਤਿਆਂ ਨੇ ਜੈ ਜੈਕਾਰ ਕੀਤੀ। ਨੌ ਨਾਥ, ਚੁਰਾਸੀ ਸਿੱਧ ਸਭ ਭੇਟਾ ਲੈ ਕੇ ਆਏ। ਹਾੜ੍ਹ ਸ਼ੁਕਲਾ ਪੱਖ ਦੀ ਸੱਤਵੀਂ ਨੂੰ ਅੰਮ੍ਰਿਤ ਵੇਲੇ ਬਾਬੇ ਨਾਨਕ ਜੀ ਦਾ ਵਿਆਹ ਮਾਤਾ ਸੁਲੱਖਣੀ ਨਾਲ ਹੋਇਆ। ਆਪ ਜੀ ਦੇ ਘਰ ਦੋ ਪੁੱਤਰਾਂ ਸ੍ਰੀ ਚੰਦ ਅਤੇ ਲਖਮੀ ਦਾਸ ਜੀ ਨੇ ਜਨਮ ਲਿਆ। ਇੱਕ ਦਿਨ Sri Guru Nanak Dev Ji ਵੇਈਂ ਨਦੀ 'ਤੇ ਇਸ਼ਨਾਨ ਕਰਨ ਗਏ ਅਤੇ ਤਿੰਨ ਦਿਨ ਅਲੋਪ ਰਹੇ। ਤੀਜੇ ਦਿਨ ਬਾਹਰ ਆ ਕੇ ਆਪ ਜੀ ਨੇ ਇੱਕ ਸ਼ਬਦ ਕਿਹਾ, ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ। ਆਪ ਨੇ ਚਾਰ ਦਿਸ਼ਾਵਾਂ ਵਿੱਚ ਚਾਰ ਉਦਾਸੀਆਂ ਕੀਤੀਆਂ। ਆਪ ਨੇ ਪਿੰਡ-ਪਿੰਡ, ਸ਼ਹਿਰ-ਸ਼ਹਿਰ ਘੁੰਮ ਕੇ ਆਪਣੇ ਵਿਚਾਰਾਂ ਨਾਲ ਭੁੱਲੀ ਭਟਕੀ ਜਨਤਾ ਨੂੰ ਸਿੱਧੇ ਰਾਹ ਪਾਇਆ। ਆਪ ਨੇ ਲੋਕਾਂ ਨੂੰ ਉਪਦੇਸ਼ ਦਿੱਤਾ ਕਿ ਰੱਬ ਇੱਕ ਹੈ, ਜੋ ਕਣ-ਕਣ ਵਿੱਚ ਵਸਦਾ ਹੈ। ਪਹਿਲੀ ਉਦਾਸੀ, ਇਸ ਦਾ ਸਮਾਂ ਚੌਦਾਂ ਸੌ ਸਤਾਨਵੇਂ ਈਸਵੀ ਤੋਂ ਪੰਦਰਾਂ ਸੌ ਨੌਂ ਈਸਵੀ ਤੱਕ ਦਾ ਸੀ।
ਇਹ ਸੁਲਤਾਨਪੁਰ ਲੋਧੀ ਤੋਂ ਸ਼ੁਰੂ ਹੋ ਕੇ ਹਿੰਦੂ ਤੀਰਥਾਂ ਤੱਕ ਦਾ ਸੀ। ਇਸ ਉਦਾਸੀ ਦੇ ਸਮੇਂ ਆਪ ਜੀ ਵੱਖ-ਵੱਖ ਸਥਾਨਾਂ ਜਿਵੇਂ ਕੁਰੂਕਸ਼ੇਤਰ, ਪਿਹੋਵਾ, ਮਥੁਰਾ, ਬਰਿੰਦਾਬਨ, ਬਨਾਰਸ, ਹਰਿਦੁਆਰ, ਅਯੋਧਿਆ, ਦਿੱਲੀ, ਪਟਨਾ, ਕਾਮਰੂਪ, ਗਿਆ, ਮਾਲਦੇਵ, ਧਨਪੁਰ, ਜਗੰਨਾਥਪੁਰੀ, ਢਾਕਾ ਆਦਿ ਸਥਾਨਾਂ 'ਤੇ ਗਏ ਅਤੇ ਵਾਪਸ ਆਉਣ ਵੇਲੇ ਆਪ ਜੀ ਵਿੰਧ ਪ੍ਰਦੇਸ਼, ਮੱਧ ਭਾਰਤ ਤੇ ਰਾਜਸਥਾਨ ਵਿੱਚ ਝਾਂਸੀ, ਗਵਾਲੀਅਰ ਆਦਿ ਪ੍ਰਸਿੱਧ ਥਾਵਾਂ 'ਤੇ ਗਏ। ਇਸ ਉਦਾਸੀ ਸਮੇਂ ਗੁਰੂ ਜੀ ਨੇ ਨਿਰਾਰਥਕ ਰੀਤਾਂ, ਰਿਵਾਜਾਂ, ਮਨੌਤਾਂ, ਭਰਮਾਂ ਆਦਿ ਦਾ ਖੰਡਨ ਵੀ ਕੀਤਾ। ਪਿੱਤਰ ਪੂਜਾ, ਬੁੱਤ ਪੂਜਾ, ਪੂਜਾ ਸਮੱਗਰੀ ਦੇ ਕਰੜੇ ਬੰਧਨਾਂ ਉੱਪਰ ਉਸਾਰੂ ਤੇ ਸੁਝਾਅ ਵਾਲੀਆਂ ਟਿੱਪਣੀਆਂ ਵੀ ਕੀਤੀਆਂ। ਗੁਰੂ ਜੀ ਅਨੁਸਾਰ ਜੋ ਅਸੀਂ ਸਰੀਰਕ ਤੌਰ 'ਤੇ ਕਰਮ ਕਰਦੇ ਹਾਂ, ਉਹ ਕੱਲਰੀ ਧਰਤੀ ਨੂੰ ਪਾਣੀ ਦੇਣ ਵਾਂਗ ਬੇਮਤਲਬ ਤੇ ਸਮਾਂ ਬਰਬਾਦ ਕਰਨ ਦੇ ਸਮਾਨ ਹਨ। ਦੂਜੀ ਉਦਾਸੀ। ਇਹ ਉਦਾਸੀ ਪੰਦਰਾਂ ਸੌ ਦਸ ਈਸਵੀ ਵਿੱਚ ਪਵਿੱਤਰ ਅਸਥਾਨ ਕਰਤਾਰਪੁਰ ਤੋਂ ਆਰੰਭ ਹੋ ਕੇ ਦੱਖਣ ਵਾਲੀ ਉਦਾਸੀ ਵਜੋਂ ਜਾਣੀ ਜਾਂਦੀ ਹੈ, ਜੋ ਕਿ ਪੰਜ ਸਾਲਾਂ ਦੇ ਸਮੇਂ ਦੌਰਾਨ ਪੂਰੀ ਹੋਈ ਹੈ। ਇਸ ਸਮੇਂ ਆਪ ਜੀ ਬਹੁਤਾ ਸਮਾਂ ਬੁੱਧ ਅਤੇ ਜੈਨ ਧਰਮ ਦੇ ਪਵਿੱਤਰ ਸਥਾਨਾਂ 'ਤੇ ਗਏ। ਹੈਦਰਾਬਾਦ, ਸਿਰਸਾ, ਅਜਮੇਰ, ਬੀਕਾਨੇਰ, ਕੋਹਾਬੂ, ਇੰਦੌਰ, ਉਜੈਨ, ਮਦਰਾਸ, ਲੰਕਾ, ਪਾਂਡੀਚਰੀ ਆਦਿ ਥਾਵਾਂ 'ਤੇ ਗਏ। ਇਹਨਾਂ ਵਿੱਚੋਂ ਸੋਮਨਾਥ, ਦੁਆਰਕਾ ਅਤੇ ਕੱਛ ਆਦਿ ਵਾਪਸੀ ਦੇ ਮੁੱਖ ਟਿਕਾਣੇ ਸਨ। ਤੀਜੀ ਉਦਾਸੀ। ਇਸ ਉਦਾਸੀ ਨੂੰ ਮੱਠਾਂ ਦੀ ਉਦਾਸੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਜੋ ਕਿ ਉੱਤਰ ਦਿਸ਼ਾ ਵਿੱਚ ਪੰਦਰਾਂ ਸੌ ਪੰਦਰਾਂ ਈਸਵੀ ਤੋਂ ਪੰਦਰਾਂ ਸੌ ਸਤਾਰਾਂ ਈਸਵੀ ਦੇ ਸਮੇਂ ਕੀਤੀ। ਇਸ ਸਮੇਂ ਆਪ ਜੀ ਕਰਤਾਰਪੁਰ ਤੋਂ ਚੱਲ ਕੇ ਜੰਮੂ ਕਸ਼ਮੀਰ, ਸ਼ਿਵਾਲਿਕ ਦੀਆਂ ਪਹਾੜੀਆਂ, ਸਰਮੌਰ, ਗੜਵਾਲ, ਬਦਰੀਨਾਥ, ਰਾਮਪੁਰ, ਭੂਟਾਨ, ਨੇਪਾਲ, ਹੇਮਕੁੰਡ, ਤਿੱਬਤ ਆਦਿ ਸਥਾਨਾਂ 'ਤੇ ਗਏ। ਸਿੱਧਾਂ ਜੋਗੀਆਂ ਨੂੰ ਵਾਸਤਵਿਕ ਜੀਵਨ ਤੋਂ ਜਾਣੂ ਕਰਵਾ ਕੇ ਉਹਨਾਂ ਨਾਲ ਗੋਸ਼ਟਾਂ ਕੀਤੀਆਂ।
ਚੌਥੀ ਉਦਾਸੀ। ਇਹ ਉਦਾਸੀ ਪੰਦਰਾਂ ਸੌ ਸਤਾਰਾਂ ਈਸਵੀ ਤੋਂ ਪੰਦਰਾਂ ਸੌ ਇੱਕੀ ਈਸਵੀ ਵਿੱਚ ਪੱਛਮ ਦੇਸ਼ ਵਿੱਚ ਕੀਤੀ ਗਈ। ਇਸ ਉਦਾਸੀ ਵਿੱਚ ਆਪ ਜੀ ਨੇ ਮੁਸਲਮਾਨੀ ਭੇਸ ਭੂਸ਼ਾ ਪਾ ਕੇ ਇਸਲਾਮ ਦੇ ਕੇਂਦਰੀ ਧਰਮ ਸਥਾਨਾਂ 'ਤੇ ਉਦਾਸੀ ਕੀਤੀ। ਇਸ ਉਦਾਸੀ ਵਿੱਚ ਆਪ ਸ਼ੱਕਰਪੁਰ, ਰੋਹਤਾਂਗ, ਡੇਰਾ ਗਾਜ਼ੀ ਖਾਂ ਹੁੰਦੇ ਹੋਏ ਸਿੰਧ ਦੇ ਰਸਤੇ ਕਾਜ਼ੀਆਂ ਨਾਲ ਮਿਲ ਕੇ ਮੱਕੇ ਪਹੁੰਚੇ। ਤੁਰਕੀ, ਈਰਾਨ, ਅਫ਼ਗਾਨਿਸਤਾਨ, ਕੰਧਾਰ ਹੁੰਦੇ ਹੋਏ ਕਾਬਲ ਦੇ ਰਸਤੇ ਹਸਨ ਅਬਦਾਲ, ਪੰਜਾ ਸਾਹਿਬ ਪਹੁੰਚੇ। ਗੁਰੂ ਜੀ ਦੁਆਰਾ ਰਚਿਤ ਬਾਣੀਆਂ: ਜਪੁਜੀ ਸਾਹਿਬ, ਆਸਾ ਦੀ ਵਾਰ, ਅਲਾਹੁਣੀਆਂ, ਸਿੱਧ ਗੋਸ਼ਟ, ਬਾਬਰ ਬਾਣੀ, ਕੁਚੱਜੀ ਸੁਚੱਜੀ, ਪਹਿਰੇ, ਬਾਰਾਂਮਾਂਹ, ਆਰਤੀ ਆਦਿ। Sri Guru Nanak Dev Ji ਨੇ ਸ੍ਰੀ ਕਰਤਾਰਪੁਰ ਸਾਹਿਬ, ਜ਼ਿਲ੍ਹਾ ਸਿਆਲਕੋਟ, ਪਾਕਿਸਤਾਨ ਨਗਰ ਵਸਾਇਆ। Sri Guru Nanak Dev Ji ਨੇ ਆਪਣਾ ਉੱਤਰਾਧਿਕਾਰੀ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਬਣਾਇਆ ਅਤੇ ਸੱਤ ਸਤੰਬਰ ਪੰਦਰਾਂ ਸੌ ਉਨਤਾਲੀ ਈਸਵੀ ਵਿੱਚ ਆਪ ਜੀ ਜੋਤੀ ਜੋਤ ਸਮਾ ਗਏ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।